ਅੱਜ ਸਾਰਾ ਸਮੁੱਚਾ ਲੁਧਿਆਣੇ ਦਾ ਜਿਹੜਾ ਪ੍ਰਸ਼ਾਸਨ ਹੈ, ਉਸ ਦੀ ਇੱਕ ਮੀਟਿੰਗ ਹੋਈ ਸੀ, ਬਹੁਤ ਹੀ ਮਹੱਤਵਪੂਰਨ ਮੀਟਿੰਗ। ਉਸ ਦਾ ਜਿਹੜਾ ਏਜੰਡਾ ਸੀਗਾ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ Bhagwant Mann ਜੀ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ Guru Tegh Bahadur ਜੀ ਦੇ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਹੀਦੀ ਸ਼ਤਾਬਦੀ ਹੈ, ਉਸ ਨੂੰ ਬਹੁਤ ਵੱਡੇ ਪੱਧਰ ਤੇ ਮਨਾਉਣ ਜਾ ਰਹੀ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੀ ਟੀਮ ਦੀ ਡਿਊਟੀ ਲੱਗੀ ਸੀ। ਇਹ ਅੱਜ ਸਾਡਾ ਪਿਛਲੇ ਚਾਰ ਦਿਨਾਂ ਤੋਂ ਤੇਰ੍ਹਵਾਂ ਜ਼ਿਲ੍ਹਾ ਹੈ ਲੁਧਿਆਣਾ ਤੇ ਫਤਿਹਗੜ੍ਹ ਸਾਹਿਬ, ਤੇ ਅਸੀਂ ਇੱਥੇ ਜੋ ਤਿਆਰੀਆਂ ਨੇ ਉਸ ਦਾ ਜਾਇਜ਼ਾ ਲੈਣ, ਪਲੱਸ ਜੋ ਜੋ ਕਮੀਆਂ ਨੇ, ਜੋ ਸੜਕਾਂ ਦੇ ਕੰਮ ਹੋਣੇ ਆ, ਲਾਈਟਨਿੰਗ ਦੇ ਕੰਮ ਹੋਣੇ ਆ, ਲਾਈਟ ਐਂਡ ਸਾਊਂਡ ਸ਼ੋਅ ਕਿੱਥੇ ਹੋਊਗਾ, ਉਹ ਸਾਰਾ ਜਿਹੜਾ ਡਿਸਕਸ਼ਨ ਕੀਤਾ। ਤੇ ਅੱਜ ਤੋਂ ਹੀ ਲੁਧਿਆਣਾ ਪ੍ਰਸ਼ਾਸਨ ਜਿਹੜਾ ਹੈ ਉਹ ਦਿਨ ਰਾਤ ਜਿਹੜਾ ਲੱਗ ਜੂਗਾ ਇਹਨਾਂ ਇਹਨਾਂ ਸਮਾਗਮਾਂ ਨੂੰ ਕਾਮਯਾਬ ਕਰਨ ਦੇ ਵਿੱਚ। ਮੈਂ ਇੱਕ ਵਾਰੀ ਸਾਰੀ ਡਿਟੇਲ ਆਪ ਜੀ ਨਾਲ ਸਾਂਝੀ ਕਰੂੰਗਾ। ਸਮਾਗਮਾਂ ਦੀ ਸ਼ੁਰੂਆਤ ਰਸਮੀ ਤੌਰ ਤੋਂ ਦਿੱਲੀ ਦੇ ਵਿੱਚ ਜਿਹੜਾ ਹੈ ਪੱਚੀ ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ ਦਿੱਲੀ, ਜਿੱਥੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋਈ ਸੀ, ਉੱਥੇ ਅਰਦਾਸ ਬੇਨਤੀ ਕਰਕੇ ਸ਼ੁਰੂਆਤ ਹੋਊਗੀ ਤੇ ਸ਼ਾਮ ਨੂੰ ਪੱਚੀ ਤਰੀਕ ਨੂੰ ਹੀ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿਖੇ ਕੀਰਤਨ ਦਰਬਾਰ ਹੋਣਗੇ। ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਜ਼ ਹੋਣਗੇ। ਲੁਧਿਆਣੇ ਦਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ ਉਹ ਸਾਡੇ ਪੀ ਏ ਯੂ ਦੇ ਗਰਾਊਂਡ ਦੇ ਵਿੱਚ ਹੋਊਗਾ। ਤਰੀਕ ਤੁਹਾਨੂੰ ਦੱਸ ਦੇਵਾਂਗੇ। ਬਹੁਤ ਅਲੌਕਿਕ ਜਿਹੜਾ ਹੈ ਇਹ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਤੇ ਪੰਜਾਹ ਹਜ਼ਾਰ ਦੇ ਆਸ-ਪਾਸ ਜਿਹੜੀ ਸੰਗਤ ਦੀ ਆਮਦ ਦੀ ਉਮੀਦ ਹੈ ਇਸ ਲਾਈਟ ਐਂਡ ਸਾਊਂਡ ਸ਼ੋਅ 'ਚ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ ਉਹ ਆਮ ਖਾਸ ਬਾਗ ਵਿੱਚ ਹੋਊਗਾ। ਉੱਥੇ ਵੀ ਜਿਹੜਾ ਹੈ ਬਹੁਤ ਸ਼ਾਨਦਾਰ ਜਿਹੜਾ ਹੈ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ, ਤੇ ਮੈਂ ਆਪ ਸਭ ਦੇ ਰਾਹੀਂ ਅਪੀਲ ਵੀ ਕਰਦਾ ਸ਼ਹਿਰ ਵਾਸੀਆਂ ਨੂੰ, ਸਾਡੇ ਸਾਰੇ ਸਮੁੱਚੇ ਜ਼ਿਲ੍ਹੇ ਨੂੰ ਕਿ ਆਪਣੇ ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਆਪਾਂ ਇਸ ਲਾਈਟ ਐਂਡ ਸਾਊਂਡ ਸ਼ੋਅ 'ਚ ਆਈਏ ਤੇ ਆਪਣੇ ਬੱਚਿਆਂ ਨੂੰ ਜਿਹੜਾ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਇਸ ਤੋਂ ਵਧੀਆ ਤਰੀਕਾ ਆਪਾਂ ਨਹੀਂ ਦਿਖਾ ਸਕਦੇ ਕਿ ਜਦੋਂ ਬੱਚਾ ਦੇਖਦੇ ਹੈ ਤੇ ਉਹ ਜਦੋਂ ਸਿੱਖਣਗੇ ਤਾਂ ਉਹਨਾਂ 'ਤੇ ਇੱਕ ਚੰਗਾ ਪ੍ਰਭਾਵ ਪਊਗਾ। ਇੱਦਾਂ ਹੀ ਜੀ ਅਠਾਰਾਂ ਨਵੰਬਰ ਨੂੰ ਸ਼੍ਰੀਨਗਰ ਵਿਖੇ ਕਸ਼ਮੀਰ ਦੇ ਵਿੱਚ ਗੁਰਦੁਆਰਾ ਛਠੀ ਪਾਤਸ਼ਾਹੀ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਕੀਰਤਨ ਦਰਬਾਰ ਹੋਣਗੇ ਤੇ ਉੱਨੀ ਨਵੰਬਰ ਨੂੰ ਸ਼੍ਰੀਨਗਰ ਤੋਂ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਮੁੱਖ ਮੰਤਰੀ ਜੰਮੂ ਐਂਡ ਜੰਮੂ ਕਸ਼ਮੀਰ, ਉਹਨਾਂ ਦੇ ਨਾਲ ਸਾਡੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਇੱਕ Nagar Kirtan ਸ਼੍ਰੀਨਗਰ ਤੋਂ ਆਰੰਭਿਆ ਜਾਊਗਾ, ਕਿਉਂਕਿ ਕਸ਼ਮੀਰੀ ਪੰਡਿਤ ਜਿਹੜੇ ਆ ਉਹ ਗੁਰੂ ਸਾਹਿਬ ਦੇ ਕੋਲ ਕਸ਼ਮੀਰ ਤੋਂ ਆਏ ਸੀ। ਉਹ Nagar Kirtan ਸ਼੍ਰੀਨਗਰ ਤੋਂ ਸ਼ੁਰੂ ਹੁੰਦਾ ਹੋਇਆ ਵਾਇਆ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਬਾਈ ਨਵੰਬਰ ਨੂੰ Sri Anandpur Sahib ਪਹੁੰਚੂਗਾ। ਦੂਜਾ Nagar Kirtan ਜਿਹੜਾ ਹੈ ਉਹ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਬਟਾਲਾ, ਬਾਬਾ ਬਕਾਲਾ ਸਾਹਿਬ, ਅੰਮ੍ਰਿਤਸਰ ਹੁੰਦੇ ਹੋਏ, ਜਲੰਧਰ ਹੁੰਦੇ ਹੋਏ, ਨਵਾਂ ਸ਼ਹਿਰ, ਬਲਾਚੌਰ ਹੁੰਦੇ ਹੋਏ ਉਹ ਵੀ ਬਾਈ ਤਰੀਕ ਨੂੰ Sri Anandpur Sahib ਪਹੁੰਚੂਗਾ। ਤੀਜਾ Nagar Kirtan ਜਿਹੜਾ ਹੈ ਉਹ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋ ਕੇ, ਆਰੰਭ ਹੋ ਕੇ ਵਾਇਆ ਬਠਿੰਡਾ, ਸੰਗਰੂਰ, ਪਟਿਆਲਾ, ਮੋਹਾਲੀ ਬਾਈ ਤਰੀਕ ਨੂੰ Sri Anandpur Sahib ਪਹੁੰਚੂਗਾ ਤੇ ਚੌਥਾ Nagar Kirtan ਜਿਹੜਾ ਹੈ ਉਹ ਵੀਹ ਨਵੰਬਰ ਨੂੰ ਸਵੇਰੇ ਫਰੀਦਕੋਟ ਤੋਂ ਜਿਹੜਾ ਹੈ ਬਾਬਾ ਫਰੀਦ ਜੀ ਦੇ ਅਸਥਾਨ ਤੋਂ ਅਰਦਾਸ ਬੇਨਤੀਆਂ ਕਰਕੇ ਉੱਥੋਂ ਆਰੰਭਿਆ ਜਾਊਗਾ ਤੇ ਵਾਇਆ ਫਰੀਦਕੋਟ ਫਿਰੋਜ਼ਪੁਰ ਹੁੰਦੇ ਹੋਏ ਮੋਗਾ ਤੇ ਵੀਹ ਨਵੰਬਰ ਨੂੰ ਸ਼ਾਮ ਨੂੰ ਫਿਰ ਜਗਰਾਉਂ ਤੇ ਜਿਹੜਾ ਹੈ ਵੀਹ ਨਵੰਬਰ ਦਾ ਜਿਹੜਾ ਨਿਵਾਸ ਹੈ ਉਹ ਲੁਧਿਆਣੇ ਵਿਖੇ ਹੋਊਗਾ। ਅਸੀਂ ਸਾਡੀ ਹੁਣੀ ਪ੍ਰਧਾਨ ਸਾਹਿਬ ਨਾਲ ਗੱਲ ਵੀ ਹੋਈ ਹੈ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਜਿਹੜਾ ਨਿਵਾਸ ਹੋਣਗੇ। ਪੂਰਾ ਆਪਣਾ ਮੇਨ ਰੋਡ ਜਿਹੜੀ ਹੈ ਫਿਰੋਜ਼ਪੁਰ ਰੋਡ, ਉੱਥੋਂ ਜਿਹੜਾ ਸ਼ਹਿਰ ਦੇ ਵਿੱਚੋਂ Nagar Kirtan ਜਿਹੜਾ ਹੈ ਗੁਰੂ ਸਾਹਿਬ ਦੇ ਖੁੱਲ੍ਹੇ ਦਰਸ਼ਨ ਸਾਰੇ ਸੰਗਤਾਂ ਨੂੰ ਹੋਣਗੇ। ਤੇ ਇੱਕੀ ਤਰੀਕ ਨੂੰ ਸਵੇਰੇ ਜਿਹੜਾ ਹੈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਆਰੰਭ ਹੋ ਕੇ ਗਾਰਡ ਆਫ ਆਨਰ ਹੋਊਗਾ। ਪੰਜਾਬ ਪੁਲਿਸ ਜਿਹੜੇ ਹੈ ਵਿਦ ਹਾਈਐਸਟ ਰਿਸਪੈਕਟ ਜਿਹੜੇ ਹੈ ਪ੍ਰੋਪਰ ਗਾਰਡ ਆਫ ਆਨਰ ਗੁਰੂ ਸਾਹਿਬ ਨੂੰ ਹੋਊਗਾ ਤੇ ਉਸ ਤੋਂ ਬਾਅਦ ਵਾਇਆ ਘੰਟਾ ਘਰ ਹੁੰਦੇ ਹੋਏ ਜਲੰਧਰ ਬਾਈਪਾਸ ਹੁੰਦੇ ਹੋਏ ਫਿਰ ਬਸਤੀ ਜੋਧੇਵਾਲ ਤੇ ਸਮਰਾਲਾ ਚੌਂਕ ਹੁੰਦੇ ਹੋਏ ਟੂਵਰਡਸ ਸਾਹਨੇਵਾਲ, ਫਿਰ ਦੁਰਾਹਾ, ਫਿਰ ਖੰਨਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ। ਇੱਕੀ ਤਰੀਕ ਨੂੰ Nagar Kirtan ਦਾ ਨਿਵਾਸ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਊਗਾ ਤੇ ਫਿਰ ਬਾਈ ਸਵੇਰੇ ਉੱਥੋਂ ਚੱਲ ਕੇ ਬੱਸੀ ਪਠਾਣਾ, ਮੋਰਿੰਡਾ, ਚਮਕੌਰ ਸਾਹਿਬ ਹੁੰਦੇ ਬਾਈ ਤਰੀਕ ਨੂੰ ਚਾਰੋਂ Nagar Kirtan ਜਿਹੜੇ ਆ ਉਹ Sri Anandpur Sahib ਪਹੁੰਚਣਗੇ। ਤੇਈ, ਚੌਵੀ, ਪੱਚੀ ਨੂੰ Sri Anandpur Sahib ਵਿਖੇ ਵਿਸ਼ਵ ਪੱਧਰੀ ਸਮਾਗਮ ਹੋ ਰਹੇ ਨੇ, ਜਿਹਦੇ ਲਈ ਹਰ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਟੈਂਟ ਸਿਟੀ ਦਾ ਵੀ ਕੰਮ ਚੱਲ ਪਿਆ ਤੇ ਇਸ ਤੋਂ ਇਲਾਵਾ ਤੇਈ ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਆਰੰਭ ਹੋ ਕੇ ਉੱਥੇ ਸਰਵ ਧਰਮ ਸੰਮੇਲਨ ਹੋਊਗਾ। ਸਾਰੇ ਧਰਮਾਂ ਦੇ ਜਿਹੜੇ ਹੈ ਸਾਡੇ ਸੰਤ ਮਹਾਂਪੁਰਖ ਨੇ ਉਹ ਉੱਥੇ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਤੇ ਨਾਲ ਹੀ ਤਿੰਨੋਂ ਦਿਨ ਡਰੋਨ ਸ਼ੋਅ ਹੋਊਗਾ Sri Anandpur Sahib ਵਿਖੇ। ਪੰਜਾਬ ਦੇ ਵਿੱਚ ਪਹਿਲੀ ਵਾਰੀ ਡਰੋਨ ਸ਼ੋਅ ਹੋਣ ਜਾ ਰਿਹਾ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ। ਸ਼ਾਮ ਨੂੰ ਕੀਰਤਨ ਦਰਬਾਰ ਹੋਣਗੇ ਤੇ ਚਾਰ ਸ਼ਹਿਰ ਗੁਰੂ ਸਾਹਿਬ ਜੀ ਦੇ ਨਾਲ ਜੋ ਜੁੜੇ ਹੋਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ, ਬਾਬਾ ਬਕਾਲਾ ਸਾਹਿਬ ਜਿੱਥੇ ਲੰਬਾ ਸਮਾਂ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਗੁਰੂ ਸਾਹਿਬ ਨੇ ਭਗਤੀ ਕੀਤੀ, ਤੀਜਾ Sri Anandpur Sahib ਜੋ ਖੁਦ ਗੁਰੂ ਸਾਹਿਬ ਨੇ ਵਸਾਇਆ ਤੇ ਉੱਥੋਂ ਹੀ ਦਿੱਲੀ ਲਈ ਚਾਲੇ ਪਾਏ ਤੇ ਫਿਰ ਦਿੱਲੀ ਤੋਂ ਕੇਵਲ ਉਹਨਾਂ ਦਾ ਸੀਸ ਆਇਆ, ਉੱਥੇ ਸੰਸਕਾਰ ਹੋਇਆ, ਤੇ ਚੌਥਾ ਪਟਿਆਲੇ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਬਹੁਤ ਲੰਬਾ ਸਮਾਂ ਜਿਹੜਾ ਹੈ ਉੱਥੇ ਸੰਗਤਾਂ ਨੂੰ ਨਿਹਾਲ ਕੀਤਾ। ਚਾਰੋਂ ਸ਼ਹਿਰਾਂ ਦੇ ਵਿੱਚ ਮਿਸ਼ਾਲ ਦੇ ਨਾਲ ਤਿੰਨ ਦਿਨ ਲਈ ਚਾਰੋਂ ਸ਼ਹਿਰ ਜਿਹੜੇ ਰੌਸ਼ਨ ਕੀਤੇ ਜਾਣਗੇ। ਹਰ ਰੋਜ਼ ਸ਼ਾਮ ਨੂੰ ਮਿਸ਼ਾਲਾਂ ਲੱਗਣਗੀਆਂ, ਜਿਸ ਨੂੰ ਅਸੀਂ ਸ਼ਹਾਦਤ ਦੀ ਲੋ ਕਹਿ ਰਹੇ ਹਾਂ। ਤੇ ਇੱਦਾਂ ਹੀ ਜਿਹੜਾ ਹੈ ਚੌਵੀ ਤਰੀਕ ਨੂੰ ਇੱਕ Nagar Kirtan ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ Sri Anandpur Sahib ਤੱਕ ਸੀਸ ਭੇਟ Nagar Kirtan ਜਿਹੜਾ ਉਹ ਆਰੰਭਿਆ ਜਾਊਗਾ। ਤੇ ਚੌਵੀ ਤਰੀਕ ਨੂੰ ਹੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੈ ਵਿਧਾਨ ਸਭਾ ਸੈਸ਼ਨ ਜਿਹੜਾ ਉਹ Sri Anandpur Sahib ਵਿਖੇ ਹੋਊਗਾ। ਸ਼ਾਮ ਨੂੰ ਫਿਰ ਸ਼ਹਾਦਤ ਦੀ ਲੋ, ਕੀਰਤਨ ਦਰਬਾਰ ਤੇ ਡਰੋਨ ਸ਼ੋਅ। ਤੇ ਪੱਚੀ ਤਰੀਕ ਨੂੰ ਸਰਬੱਤ ਦਾ ਭਲਾ ਇਕੱਤਰਤਾ, ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਸ ਤੋਂ ਬਾਅਦ ਕੀਰਤਨ ਦਰਬਾਰ ਹੋਊਗਾ, ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦੇ ਉੱਤੇ ਜਿਹੜਾ ਰਸ ਭਿੰਨਾ ਕੀਰਤਨ ਦਰਬਾਰ ਹੋਊਗਾ ਤੇ ਫਿਰ ਸਰਬੱਤ ਦਾ ਭਲਾ ਇਕੱਤਰਤਾ, ਜਿਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦੇਸ਼ ਵਿਦੇਸ਼ ਦੀਆਂ ਜਿੰਨੀਆਂ ਵੱਡੀਆਂ ਹਸਤੀਆਂ ਉਹਨਾਂ ਨੂੰ ਇਨਵਾਈਟਸ ਜਾ ਰਹੇ ਨੇ, ਉਹਨਾਂ ਦੀ ਵੀ ਤੁਹਾਨੂੰ ਅਗਲੇ ਹਫ਼ਤੇ ਅਸੀਂ ਲਿਸਟ ਦੇ ਦਾਂਗੇ। ਉਹਨਾਂ ਨੂੰ ਸਾਰਿਆਂ ਨੂੰ ਪੰਜਾਬ ਸਰਕਾਰ ਵੱਲੋਂ ਸੱਦਾ ਜਾਊਗਾ, ਉਸ ਮੰਚ ਤੇ ਆਉਣਗੇ ਤੇ ਸ਼ਾਮ ਨੂੰ ਫਿਰ ਜਿਹੜੀ ਹੈ ਸ਼ਹਾਦਤ ਦੀ ਲੋ, ਕੀਰਤਨ ਦਰਬਾਰ ਤੇ ਜਿਹੜਾ ਹੈ ਡਰੋਨ ਸ਼ੋਅ ਹੋਊਗਾ।
ਹਰ ਤਰ੍ਹਾਂ ਦੀ ਜਿਹੜੀ ਤਿਆਰੀ ਲਈ ਅੱਜ ਮੈਂ ਕੇਂਦਰੀ ਮੰਤਰੀ, ਰੇਲਵੇ ਮੰਤਰੀ ਨੂੰ ਵੀ ਤੇ ਜਿਹੜੇ ਐਮਓਐਸ ਰਵਨੀਤ ਬਿੱਟੂ ਜੀ ਉਹਨਾਂ ਨੂੰ ਵੀ, ਅਸ਼ਵਨੀ ਵੈਸ਼ਨਵ ਜੀ ਨੂੰ ਵੀ ਤੇ ਰਵਨੀਤ ਬਿੱਟੂ ਜੀ ਨੂੰ ਖੱਤ ਵੀ ਲਿਖਿਆ। ਅਸੀਂ ਟ੍ਰੇਨਸ ਦੀ ਵੀ ਡਿਮਾਂਡ ਵਧਾਈ ਹੈ ਕਿ Sri Anandpur Sahib ਦੀ ਸਪੈਸ਼ਲ ਟ੍ਰੇਨਸ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਦਿੱਲੀ ਤੋਂ, ਸ਼੍ਰੀ ਪਟਨਾ ਸਾਹਿਬ ਤੋਂ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਚਲਾਈ ਜਾਣ। ਸਾਡਾ ਅਨੁਮਾਨ ਹੈ ਕਿ ਇੱਕ ਕਰੋੜ ਤੋਂ ਜਿਹੜੀ ਵੱਧ ਸੰਗਤ ਹੈ ਉਹ Sri Anandpur Sahib ਵਿਖੇ ਨਤਮਸਤਕ ਹੋਊਗੀ। ਅੱਜ ਅਸੀਂ ਲੁਧਿਆਣੇ ਦੇ ਵੀ ਸਾਡੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਨਾਲ, ਮੇਅਰ ਸਾਹਿਬ ਨਾਲ ਇੱਕ ਇੱਕ ਇੰਚ ਜਿੱਥੋਂ ਜਿੱਥੋਂ Nagar Kirtan ਗੁਜ਼ਰਨਾ ਹੈ, ਉਹ ਚਾਹੇ ਨੈਸ਼ਨਲ ਹਾਈਵੇ ਦਾ ਹਿੱਸਾ ਹੋਵੇ, ਚਾਹੇ ਕਾਰਪੋਰੇਸ਼ਨ ਦੀ ਸੜਕ ਹੋਵੇ, ਉਸ ਦਾ ਕੀਤਾ ਜੋ ਕਮੀਆਂ ਉਹ ਸਾਰਾ ਪੰਜ ਨਵੰਬਰ ਤੱਕ ਸਾਰੀਆਂ ਸੜਕਾਂ ਜਿਹੜੀਆਂ ਹੈ ਉਹ ਬਿਲਕੁਲ ਐਨ ਦਰੁਸਤ ਹੋਣਗੀਆਂ। Nagar Kirtan ਵਾਲੇ ਦਿਨ ਜਿੰਨੇ ਵੀ ਲਿਕਰ ਵੈਂਟਸ ਨੇ, ਮੀਟ ਦੀਆਂ ਦੁਕਾਨਾਂ ਨੇ, ਉਹ ਸਾਰੀਆਂ ਬੰਦ ਰਹਿਣਗੀਆਂ। ਹਾਈਐਸਟ ਰਿਗਾਰਡ ਦੇ ਨਾਲ ਅਸੀਂ, ਚਾਹੇ ਕੋਈ ਮਿਨਿਸਟਰ ਹੈ, ਚਾਹੇ ਕੋਈ ਐਮਐਲਏ ਹੈ, ਚਾਹੇ ਕੋਈ ਡੀਸੀ, ਐਸਐਸਪੀ ਹੈ ਜਾਂ ਮੇਅਰ, ਜੋ ਵੀ ਸਾਡੇ ਅਹੁਦੇ ਹੋਣ, ਪਰ ਇਸ Nagar Kirtan ਦੇ ਵਿੱਚ ਮਾਨ ਸਾਹਿਬ ਜੀ ਨੇ ਜਿਵੇਂ ਸਾਨੂੰ ਹੁਕਮ ਲਾਇਆ ਕਿ ਅਸੀਂ ਬਤੌਰ ਸੇਵਾਦਾਰ ਇਸ Nagar Kirtan ਦੀ ਜਿਹੜੀ ਹੈ ਅਗਵਾਈ ਪੰਥ, ਸੰਗਤ ਤੇ ਸਾਡੇ ਸੰਤ ਮਹਾਂਪੁਰਖ ਕਰਨਗੇ। ਅਸੀਂ ਸਾਰੇ ਜਿਹੜੇ ਹਾਂ, ਅਸੀਂ ਸਾਰੇ ਸੇਵਾਦਾਰ ਬਣ ਕੇ ਜੋ ਜੋ ਸਾਡੀ ਡਿਊਟੀਆਂ ਲੱਗੂਗੀਆਂ ਕਰਾਂਗੇ।